ਲੈ ਵੀ ਮਿੱਤਰੋ, ਟਰਾਲੀ ਨਾਲ ਕਹਿੰਦਾ ਗੇੜਾ ਲਾਉਣਾ।
ਗੁੜਿਆਂ ਦੇ ਕਬੱਡੀ ਕੱਪ ਦੇ ਉੱਤੇ ਰਿੱਕੀ ਅਜਨੌਦ ਦੇ ਵੱਲੋਂ ਟਰੈਕਟਰ ਨਾਲ ਸਨਮਾਨ ਕੀਤਾ ਜਾਵੇਗਾ।
ਉਧਰ ਗੁਰਸਿਮਰਨ। ਹਾਂਜੀ, ਹਾਂਜੀ, ਚਲੋ। ਆ ਦੇਖੋ, ਇਹ ਮੁੰਡਾ ਹਰ ਇੱਕ ਖੇਡ ਮੇਲੇ ਤੇ ਜਿਹੜਾ Fortuner ਦੇ ਨਾਲ ਗੇੜਾ ਲਾਉਂਦਾ ਮੇਰੇ ਵੀਰੋ।
ਇਧਰ ਲਾਈਟਾਂ ਵਾਲਾ ਵੀਰ, ਤਾਰ ਲੰਘੀ ਹੈ ਵੀਰੇ, ਜੋੜ ਨੰਗਾ, ਇਧਰ ਦੇਖੋ ਜੀ ਆ ਕੇ। ਲਾਈਟਾਂ ਵਾਲਾ ਵੀਰ ਆਵੇ ਇਧਰਲੇ ਪਾਸੇ। ਆਹ ਕਹਿੰਦੇ ਬੱਬਰ ਆ ਮੇਰੇ ਵੀਰੋ, ਗੇਜੇ ਬਾਬੇ ਦਾ ਪੋਤਰਾ। ਖੇਡ ਮੈਦਾਨ ਦੇ ਵਿੱਚ Fortuner ਦੇ ਨਾਲ ਕਹਿੰਦੇ ਇੰਸਟਾ ਦੇ ਉੱਤੇ ਗੱਲਾਂ ਕਰਾਉਂਦਾ ਮੇਰੇ ਵੀਰੋ, ਛਾਇਆ ਹੋਇਆ। ਇਹ ਆ ਕਹਿੰਦੇ ਬੱਬਰ ਗੇਜੇ।
ਸੌਂਕੀ ਚਾਉ ਮਾਜਰਾ, ਰਵਿੰਦਰ ਮਨੌਲੀ ਮੇਰੇ ਵੀਰੋ, ਇਹਨਾਂ ਵੀਰਾਂ ਵੱਲੋਂ ਜਿਹੜਾ ਮੁੰਡਾ ਉਹ Fortuner ਦੇ ਨਾਲ ਗੇੜਾ ਲਾ ਰਿਹਾ, ਉਹਦਾ ਸਨਮਾਨ 21,000 ਦੇ ਨਾਲ। ਤੇ ਨਾਲ ਹੀ ਵੀਰੇ ਟਰੈਕਟਰ ਵਾਲੇ ਭਰਾਵਾਂ ਨੂੰ ਬੇਨਤੀ ਹੈ ਵੀ ਟਰੈਕਟਰ ਟਾਈਮ ਦੇ ਨਾਲ ਗਰਾਊਂਡ 'ਚ ਲੈ ਕੇ ਆਓ, ਕਿਤੇ ਜਿਹੜਾ ਬੱਦਲ ਤਾਹਾਂ ਗਰਜਦਾ, ਇਹ ਆਪਣਾ ਸਨਮਾਨ ਨਾ ਕਰ ਦਵੇ। ਪਲੀਜ਼ ਮੇਰੀ ਬੇਨਤੀ ਹੈ ਵੀ ਜਿਹੜਾ ਮਿੱਠਿਆ ਤਾਹਾਂ ਬੱਦਲ ਗਰਜਦਾ, ਕਿਤੇ ਆਪਣੇ ਖੇਡ ਮੇਲੇ ਵਾਲਾ ਸਨਮਾਨ ਨਾ ਕਰ ਦਵੇ। ਪਰਮਾਤਮਾ ਦੇ ਅੱਗੇ ਬੇਨਤੀ ਹੈ। ਗਿੱਲ ਗਰੁੱਪ ਵਾਲਿਆਂ ਨੂੰ 2 ਮਿੰਟ ਦਾ ਟਾਈਮ ਆ ਮੇਰੇ ਵੀਰੋ, 2 ਮਿੰਟ ਦਾ ਟਾਈਮ ਆ ਗਿੱਲ ਗਰੁੱਪ ਵਾਲਿਆਂ ਨੂੰ। ਪ੍ਰਬੰਧਕ ਕਮੇਟੀ ਵੀਰੇ ਸਖਤੀ ਵਰਤ ਰਹੀ ਹੈ।
ਲਾਈਟਾਂ ਵਾਲਾ ਵੀਰ ਕਿੱਥੇ ਆ ਬਾਈ? ਲਾਈਟਾਂ ਵਾਲਾ ਵੀਰ, ਜੋੜ ਨੰਗਾ ਭਰਾਵਾ ਇੱਧਰ।
ਅਕਾਲ ਪ੍ਰਾਪਰਟੀ ਮੋਹਾਲੀ ਵਾਲੇ ਵੀਰਾਂ ਦਾ ਵੱਡਾ ਸਨਮਾਨ ਹੈ 21,000 ਦਾ ਇਸ ਵੀਰ ਦੇ ਲਈ, ਸਾਡੇ ਗੇਜੇ ਵੀਰ ਦੇ ਲਈ ਜਿਹੜਾ ਵੱਡਾ ਮਾਨ ਸਨਮਾਨ ਭੇਜਿਆ ਜਾ ਰਿਹਾ, ਵੀਰ ਦਾ ਧੰਨਵਾਦ ਹੈ। ਦੂਜੇ ਬੰਨੇ ਅਗਲਾ ਟਰੈਕਟਰ ਹੈ ਜੀ ਜਿਹੜਾ ਧੰਨ ਧੰਨ ਬਾਬਾ ਅਜੀਤ ਸਿੰਘ RX Sonalika. ਧੰਨ ਧੰਨ ਬਾਬਾ ਅਜੀਤ ਸਿੰਘ ਜੀ RX Sonalika. ਜੱਗਿਆ ਸੰਤੂ ਭਰਾ ਕਹਿੰਦਾ ਅਜਨੌਦ ਦੇ ਵਿੱਚ ਵੀ ਇਹ ਖੇਡ ਮੇਲਾ ਕਰਵਾਇਆ ਜਾਣਾ, ਟਰਾਲੀ ਖਿੱਚ ਮੁਕਾਬਲਾ। ਆਹ ਰਸਤਾ ਛੱਡ ਦਿਓ ਜੀ, ਟਰੈਕਟਰ ਨੂੰ ਲੰਘਣ ਦਿਓ ਇੱਥੋਂ ਦੀ। ਆਹ ਤੁਹਾਡੇ ਬੈਕ ਸਾਈਡ ਤੇ ਮੋੜ ਦੇ ਉੱਤੇ।
ਸੰਤੂ ਨੰਗਲ, ਸੰਤੂ ਦਾ ਸਾਡਾ ਵੀਰ।
ਬਿੰਦੇ। ਬਿੰਦਾ ਜੀ।
ਰੱਬੋ ਵਾਲੀ ਸੰਤੂ ਮੇਰੇ ਵੀਰੋ। ਸਟੇਜ ਕੋਲੇ ਆਓ ਜੀ, ਮਾਨ ਸਨਮਾਨ ਲੈ ਲਓ ਜੀ, ਉਹ ਸਨਮਾਨ ਲਵੇਗਾ।
ਸਨਮਾਨ ਹੋਣਾ ਬਾਈ 21,000 ਰੁਪਏ ਨਾਲ। Fortuner ਤੇ ਗੇੜਾ ਲਾਇਆ ਟਰਾਲੀ ਦਾ। ਸਿਰਾ ਕਰਾਤਾ ਕਹਿੰਦਾ ਜੀ।
ਵੀਰਾ ਜੀ, ਮਾਨ ਸਨਮਾਨ ਸਾਨੂੰ ਬਾਬਾ ਜੀ ਨੇ ਬਖਸ਼ੇ। ਅੱਜ ਥੱਲੇ ਗੱਡੀਆਂ, ਉਹ ਕਦੇ ਸੀਗੇ ਰਕਸ਼ੇ।
ਚਰਨਾਂ ਦੇ ਵਿੱਚ ਅਰਦਾਸ ਆ।
ਸਾਰੇ ਜਣੇ ਅਰਦਾਸ ਕਰੋ ਮਹਾਰਾਜ ਦੇ ਅੱਗੇ।
ਕਿਉਂ ਵੀ ਦੀਪੂ, ਸਿਰਾ ਕਰਾਦਾ Fortuner ਨੇ, ਹਨਾ?
ਪੂਰੀ ਗੱਲਬਾਤ ਜੀ।
ਕਹਿੰਦੇ ਐਂਡ ਕਰਾਦਾ। ਟਰੈਕਟਰਾਂ ਨਾਲੋਂ ਪਹਿਲਾਂ ਗੇੜਾ ਦਿੱਤਾ, ਸਿਰਾ ਲਾਦਾ ਬਈ ਬੱਬਰ ਗੇਜਾ।
ਇਹ ਤੀਜਾ ਵੀ ਦਿੰਦਾ ਦੀ ਆ।
ਹਾਂ, ਇਤਨੇ ਟਾਈਮਿੰਗ ਹੋ ਗਈ।